ਸੋ ਮੇਰੇ ਵੀਰੋ, ਆਓ ਗੱਲਾਂ ਸਿਰੇ ਆ। ਕੈਨੇਡਾ ਵਿੱਚ ਬੈਠਾ ਗੁੱਗੂ, ਗੁੱਗੂ, ਆਓ ਗੁੱਗੂ ਕੈਨੇਡਾ, ਸ਼ੁਭਮ ਕੈਨੇਡਾ, ਗੁੱਗੂ ਕੈਨੇਡਾ, ਸ਼ੁਭਮ ਕੈਨੇਡਾ, ਹੈਪੀ ਕੈਨੇਡਾ, ਪ੍ਰਤਾਪ ਕੈਨੇਡਾ। ਆਓ ਗੱਲਾਂ ਕੈਨੇਡਾ ਵਾਲਿਆਂ ਦੀਆਂ ਸਿਰੇ। ਲੈ ਬਈ ਗੁੱਗੂ ਬਾਈ, ਪਿੰਡ ਰੌਣਕਾਂ ਤੇਰੇ। ਆਓ ਗੱਲਾਂ ਸਿਰੇ, ਵੱਡਾ ਇਕੱਠ ਆ। ਆਇਆ ਰੈੱਡ ਫੀਅਟ ਇਸ ਵੇਲੇ। ਆਓ ਭੁਪਿੰਦਰ ਸਿੰਘ ਭੂਪੀ ਵਾਲਾ ਰੈੱਡ ਫੀਅਟ। ਰੰਗੀਲਿਆ ਖਿੱਚ ਕੇ ਯਾਰਾ ਖਿੱਚ ਕੇ। ਆਓ ਦੇਖ ਲਾ, ਇਹ ਆ ਭੁਪਿੰਦਰ ਸਿੰਘ ਭੂਪੀ ਹਲਵਾਰੇ ਵਾਲਾ।
ਓ ਬੱਲੇ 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 ਬੱਲੇ। ਧਾਲੀਵਾਲ ਦੇ ਪਰਿਵਾਰ ਦੇ ਪੁੱਤ ਦੀ ਗੱਲ ਚੱਲੇ, ਕੱਢੇ ਸਲੈਂਸਰਾਂ ਚੋਂ ਗੋਲ ਗੋਲ ਛੱਲੇ, ਗੱਲ ਪੰਡੋਰੀ ਵਿੱਚ ਚੱਲੇ, ਓ ਗੱਲ ਪੰਡੋਰੀ ਪੰਗੂੜੇ ਵਿੱਚ ਚੱਲੇ, ਮਾਲਵਾ ਟੀਵੀ ਦੇ ਕੈਮਰਿਆਂ ਦੇ ਵਿੱਚ। ਓ ਧਾਲੀਵਾਲ ਪਰਿਵਾਰ ਦਾ ਪੁੱਤ ਅੱਜ ਇਤਿਹਾਸ ਰਚੂ ਜਾਂ ਨਹੀਂ ਰਚੂ, ਉਹ ਤੇ ਬਾਬਾ ਨਾਨਕ ਜਾਣਦਾ, ਬਾਬਾ ਨਾਨਕ ਜਾਣਦਾ। ਹਟ ਜਾ ਪਿੱਛੇ, ਹਟ ਜਾ ਪਿੱਛੇ। ਕਹਿੰਦਾ ਡਾਢਾ ਦੁੱਖ ਮਨਾ ਬੈਠੀ, ਬੱਖੀ ਵਿੱਚ ਵੱਜੇ ਹੂਰੇ ਦਾ, ਬੰਦ ਪਿਆ ਫਾਟਕ ਸ਼ਹਿਰ ਕੋਟਕਪੂਰੇ ਦਾ। ਬੱਲੇ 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 ਬੱਲੇ। ਇਹ ਆ, ਇਹ ਆ, ਇਹ ਆ, ਇਹ ਆ ਭੂਪੀ, ਹਟ ਜਾ ਪਿੱਛੇ, ਹਟ ਜਾ ਪਿੱਛੇ। ਬੱਲੇ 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 ਬੱਲੇ। ਰੰਧਾਵਿਆ, ਰੰਧਾਵਿਆ।
ਓ ਹੋ ਹੋ ਹੋ। ਇਹ ਆ ਹਲਵਾਰੇ ਵਾਲਾ, ਇਹ ਆ ਭੁਪਿੰਦਰ ਸਿੰਘ ਭੂਪੀ, ਮਾਲਵੇ ਵਾਲਾ, ਲੁਧਿਆਣੇ ਵਾਲਾ। ਆਹ ਮੁੱਲਾਂਪੁਰ ਦਾਖਾਂ ਦਾ ਏਰੀਆ, ਰਾਏਕੋਟ ਦਾ ਏਰੀਆ। ਆਹ ਸਾਹਮਣੇ ਮੁੰਡਾ ਮਾਲਵੇ ਵਾਲਾ ਮਲਵਈ, ਉਹ ਦੁਆਬੇ ਵਿੱਚ ਧੂੜਾਂ ਪੱਟੀ ਜਾਂਦਾ, ਧੂੜਾਂ ਪੱਟੀ ਜਾਂਦਾ। ਆਓ ਸਾਹਮਣੇ, ਇਹ ਆ ਹਲਵਾਰੇ ਵਾਲਾ, ਇਹ ਆ ਹਲਵਾਰੇ ਵਾਲਾ।
ਬੱਲੇ, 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 ਬੱਲੇ। ਕਿ ਗੁੜ ਨਾਲੋਂ ਇਸ਼ਕ ਮਿੱਠਾ, ਰੱਬਾ ਲੱਗ ਨਾ ਕਿਸੇ ਨੂੰ ਜਾਵੇ। ਓ ਗੁੜ ਨਾਲੋਂ ਇਸ਼ਕ ਮਿੱਠਾ, ਰੱਬਾ ਲੱਗ ਨਾ ਕਿਸੇ ਨੂੰ ਜਾਵੇ। ਬੱਲੇ, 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 ਕਿ ਬੱਲੇ ਬੱਲੇ ਹੁੰਦੀ ਨੀ।
ਓ ਬੱਲੇ ਓ ਸ਼ੇਰ ਜਵਾਨਾ, ਖੇਡੀ ਜਾ ਵਿੱਚ ਮੈਦਾਨਾ, ਹਿੱਕ ਦੇ ਜ਼ੋਰ ਨਾਲ ਮਾਰ ਕੇ ਥਾਪੀ, ਖੜ ਜਾ ਵਿੱਚ ਮੈਦਾਨਾ। ਬੱਲੇ ਓ ਸ਼ੇਰ ਜਵਾਨਾ, ਤੂੰ ਖੇਡੀ ਜਾ ਵਿੱਚ ਮੈਦਾਨਾ।
ਹਾਏ ਓ ਰੱਬਾ।
ਦੇਸੀ ਇੰਜਣ ਵਲੈਤੀ ਡੱਬਾ।
ਓ ਨੀਲੀ ਛੱਤ ਵਾਲਿਆ ਆ ਗਿਆ।
ਏ, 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 ਏ।
ਆ ਗਿਆ।
ਓ ਹਲਵਾਰੇ ਵਾਲਾ ਕਹਿੰਦਾ ਹਾਲੇ ਦਾ ਯਾਰ ਮੈਦਾਨ ਚ ਆ।
ਆ ਗਿਆ।
ਕੁਝ ਵੀ ਹੋ ਸਕਦਾ। ਹਾਲੇ ਦਾ ਯਾਰ ਮੈਦਾਨ ਚ ਆ।
ਆ ਗਿਆ।
ਕੁਝ ਵੀ ਹੋ ਸਕਦਾ। ਹਾਲੇ ਦਾ ਤੀਰ ਕਮਾਨ ਚ ਆ।
ਆ ਗਿਆ।
ਕੁਝ ਵੀ ਹੋ ਸਕਦਾ।
ਆ ਗਿਆ। ਆ ਗਿਆ।
ਸਿਰਾ, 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 ਸਿਰਾ। ਲੈ ਬਈ, ਇੱਕ ਬਾਲੇ ਦਾ ਲੱਗਾ ਸੀਗਾ ਕਿ ਆਹ ਮੋੜ।